ਜੰਗਲ ਪਾਣੀ ਲਈ ਬੈਠੇ ਵਿਅਕਤੀ ਨੂੰ ajgar ਸੱਪ ਨੇ ਪਾਇਆ ਲਪੇਟਾ, ਬਾਲ-ਬਾਲ ਬਚੀ ਜਾਨ। ਦੋਸਤੋ, ਹੁਣ ਤੱਕ ਤੁਸੀਂ ਘਰਾਂ ਵਿੱਚ ਸੱਪ ਨਿਕਲਣ ਦੀਆਂ ਘਟਨਾਵਾਂ ਤਾਂ ਬਹੁਤ ਦੇਖੀਆਂ ਜਾਂ ਸੁਣੀਆਂ ਹੋਣਗੀਆਂ, ਪਰ ਹੁਣ ਇੱਕ ਸੱਪ ਦੀ ਅਨੋਖੀ ਹੀ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ। ਦਰਅਸਲ ਇੱਕ ਵਿਅਕਤੀ ਜੰਗਲ ਪਾਣੀ ਲਈ ਘਰ ਤੋਂ ਬਾਹਰ ਸ਼ਾਮਲਾਟ ਵਿੱਚ ਗਿਆ ਸੀ, ਪਰ ਜਦੋਂ ਉਹ ਜੰਗਲ ਪਾਣੀ ਲਈ ਬੈਠ ਜਾਂਦਾ ਹੈ ਤਾਂ ਅਚਾਨਕ ਹੀ ਇੱਕ ajgar ਸੱਪ ਉਸ ਨੂੰ ਆ ਕੇ ਬੈਠੇ ਨੂੰ ਹੀ ਲਪੇਟਾ ਪਾ ਲੈਂਦਾ ਏ। ਸੱਪ ਨੇ ਉਸ ਵਿਅਕਤੀ ਨੂੰ ਲਪੇਟਾ ਵੀ ਇੰਨਾ ਕਸੂਤਾ ਪਾਇਆ ਕਿ ਜਿਵੇਂ ਉਹ ਬੈਠਾ ਸੀ ਉਸੇ ਤਰ੍ਹਾਂ ਹੀ ਜਕੜ ਲਿਆ, ਜਿਸ ਕਾਰਨ ਉਹ ਵਿਅਕਤੀ ਜਮਾ ਵੀ ਨਹੀਂ ਹਿੱਲ ਸਕਿਆ ਅਤੇ ਉਹ ਉੱਚੀ ਉੱਚੀ ਰੌਲਾ ਪਾਉਣ ਲੱਗਿਆ। ਉਸ ਦਾ ਰੌਲਾ ਸੁਣ ਕੇ ਕੋਲੋਂ ਲੰਘ ਰਿਹਾ ਇੱਕ ਵਿਅਕਤੀ ਜਦੋਂ ਉਸ ਦੇ ਕੋਲ ਆਇਆ ਤਾਂ ਉਸਨੇ ਦੇਖਿਆ ਕਿ ਵਿਅਕਤੀ ਨੂੰ ਸੱਪ ਨੇ ਬਹੁਤ ਬੁਰੀ ਤਰ੍ਹਾਂ ਲਪੇਟਾ ਪਾਇਆ ਹੋਇਆ ਸੀ, ਜਿਸ ਤੋਂ ਬਾਅਦ ਉਹ ਪਿੰਡ ਵਿੱਚੋਂ ਹੋਰ ਲੋਕਾਂ ਨੂੰ ਬੁਲਾ ਕੇ ਲਿਆਇਆ ਅਤੇ ਬੜੀ ਜੱਦੋ-ਜਹਿਦ ਬਾਅਦ ਇਸ ਵਿਅਕਤੀ ਨੂੰ ਸੱਪ ਦੇ ਲਪੇਟੇ ਵਿੱਚੋਂ ਕੱਢਿਆ ਗਿਆ। ਸੋ ਕਦੇ-ਕਦੇ ਇਹੋ ਜਿਹਾ ਕੁਝ ਵੀ ਹੋ ਜਾਂਦਾ ਏ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।